ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ ਸੇਲ ਤੇ hmt 5911 mahindra 265 di ਤੇ ਦੋ ਟਰਾਲੇ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਕਰ ਲਿਆ ਕਰੋ ਐਂਡ ਤੱਕ ਵਾਚ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ। ਪਹਿਲਾ tractor ਆ ਗਿਆ ਮਿੱਤਰੋ hmt 5911, 1999 model ਆ ਤੇ ਪੰਜਾਬ ਦਾ ਨੰਬਰ ਆ, PB number ਆ। ਅਗਲੇ ਟਾਇਰ ਨਵੇਂ ਆ tractor ਦੇ ਤੇ ਪਿਛਲੇ ਟਾਇਰ 60% ਆ। ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਤੇ ਸਾਰਾ tractor ਓਰੀਜਨਲ ਆ। ਰੰਗ ਪੇਂਟ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ, ਸਾਰਾ ਓਰੀਜਨਲ ਆ। ਤੇ ਬਾਕੀ ਘੋੜਾ ਬੰਪਰ ਲੱਗਿਆ ਹੋਇਆ tractor ਦੇ, ਫੁੱਲ ਹੈਵੀ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਫਾਈਬਰ ਹੁੱਡ ਲੱਗਿਆ ਹੋਇਆ ਤੇ ਸਾਰੀ ਅਸੈਸਰੀ ਨਾਲ ਮਿਲੂਗੀ। ਮਿਊਜ਼ਿਕ ਸਿਸਟਮ ਤੁਸੀਂ ਚੈੱਕ ਕਰ ਹੀ ਸਕਦੇ ਹੋ, ਵਧੀਆ ਕੁਆਲਿਟੀ ਦਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ tractor ਤੇ, ਤੇ ਫਾਈਬਰ ਹੁੱਡ ਲੱਗਿਆ ਹੋਇਆ ਤੇ ਸਾਰਾ tractor ਓਰੀਜਨਲ ਆ। ਤੇ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ, ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ, ਆਪਣੀ ਤਸੱਲੀ ਕਰਕੇ tractor ਖਰੀਦ ਸਕਦੇ ਆ। ਤੇ ਗੱਲ ਕਰੀਏ ਰੇਟ ਦੀ, ਰੇਟ ਰੱਖਿਆ ਵੀਰਾਂ ਨੇ tractor ਦਾ 1,98,000 ਰੁਪਏ ਰੇਟ ਰੱਖਿਆ tractor ਦਾ। ਏਰੀਆ ਪੈਂਦਾ ਬਰਨਾਲਾ। ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ ਇਹ hmt 5911 1997 model Punjab number tractor ਖਰੀਦ ਸਕਦੇ ਆ। ਅਗਲਾ tractor ਹੈਗਾ mahindra 265 di, ਰੰਗ ਪੇਂਟ ਦਾ। ਇਹ ਵੀ ਸਾਰਾ tractor ਓਰੀਜਨਲ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। 1996 ਮਾਡਲ ਤੇ ਪੰਜਾਬ ਦਾ ਨੰਬਰ ਆ। 1996 ਮਾਡਲ ਆ, PB number ਤੇ ਚਾਰੇ ਟਾਇਰ ਨਵੇਂ ਆ tractor ਦੇ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਚਾਰੇ ਟਾਇਰ ਨਵੇਂ ਆ। ਬਾਕੀ ਇੰਜਨ ਗੇਅਰ ਦਾ tractor ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ, ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ tractor ਖਰੀਦ ਸਕਦੇ ਹੋ। ਤੇ ਡਿਮਾਂਡ ਰੱਖੀ ਵੀਰਾਂ ਨੇ, ਇਹ tractor ਦੀ ਡਿਮਾਂਡ ਰੱਖੀ ਆ 1,40,000 ਰੁਪਏ ਡਿਮਾਂਡ ਰੱਖੀ ਆ। ਏਰੀਆ ਪੈਂਦਾ ਬਰਨਾਲਾ। ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਦਾ ਸਕਰੀਨ ਤੇ, ਤੁਸੀਂ ਇਹ ਨੰਬਰ ਤੇ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। mahindra 265 DI tractor ਖਰੀਦ ਸਕਦੇ ਆ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਸਾਰੇ tractor ਦੀ, ਸਾਰਾ ਓਰੀਜਨਲ ਆ, 1996 ਮਾਡਲ ਆ, ਪੰਜਾਬ ਨੰਬਰ ਆ। ਅੱਗੇ ਹੈਗਾ ਟਰਾਲਾ, 16 ਫੁੱਟ ਲੰਬਾ, 7 ਫੁੱਟ ਚੌੜਾ, 16 7 ਦਾ ਰੰਗ ਪੇਂਟ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਰੰਗ ਪੇਂਟ ਦਾ ਟਰਾਲਾ ਫੁੱਲ ਸੋਹਣਾ, 10 ਇੰਚੀ ਗਾਡਰ ਆ, 10 ਨਟੀਆਂ ਹੱਬਾਂ ਤੇ ਸਟੀਲੀ ਜਾਲੀ ਦਾ ਬੈੱਡ ਲੱਗਿਆ ਹੋਇਆ ਵਾ ਟਰਾਲੇ ਨੂੰ। ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ ਟਰਾਲੇ ਦੀ ਕੰਡੀਸ਼ਨ ਤੇ ਡਬਲ ਟਾਇਰ ਆਏ। ਬਾਕੀ ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰਾ, ਬੇਦਾਗਾ, ਕਿਤੋਂ ਗਲਿਆ ਨੀਗਾ ਟਰਾਲਾ। ਤੁਸੀਂ ਵੀਡੀਓ ਵਿੱਚ ਕੰਡੀਸ਼ਨ ਚੈੱਕ ਕਰ ਹੀ ਸਕਦੇ ਹੋ। ਤੇ ਡਿਮਾਂਡ ਰੱਖੀ ਵੀਰ ਨੇ ਟਰਾਲੇ ਦੀ, ਡਿਮਾਂਡ ਰੱਖੀ ਆ, ਬਿਨਾਂ ਜੈਕ ਤੋਂ ਹੈ ਟਰਾਲਾ, ਬਿਨਾਂ ਜੈਕ ਤੋਂ ਆ। ਤੇ ਗੱਲ ਕਰੀਏ ਰੇਟ ਦੀ, 2,55,000 ਰੁਪਈਆ ਰੇਟ ਰੱਖਿਆ ਵੀਰਾਂ ਨੇ ਇਹ ਟਰਾਲੇ ਦਾ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਇਹ ਟਰਾਲਾ ਖਰੀਦ ਸਕਦੇ ਆ।
ਇਹ ਟਰਾਲੇ ਦੀ ਲੰਬਾਈ 11 ਫੁੱਟ ਲੰਬਾਈ ਹੈ, 6.25 ਫੁੱਟ ਚੌੜਾਈ ਹੈ ਟਰਾਲੇ ਦੀ। 25 ਟਨ 3 ਸਟੇਜ ਦਾ ਜੈਕ ਲੱਗਿਆ ਵਾ ਟਰਾਲੇ ਨੂੰ, 25 ਟਨ 3 ਸਟੇਜ ਦਾ ਜੈਕ ਲੱਗਿਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਰੰਗ ਪੇਂਟ ਵੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ ਟਰਾਲੇ ਦਾ। ਤੇ 10 ਇੰਚੀ ਗਾਡਰ ਆ, 10 ਨਟੀਆਂ ਹੱਬਾਂ, 10 ਇੰਚੀ ਗਾਡਰ, 10 ਨਟੀਆਂ ਹੱਬਾਂ ਟਰਾਲੇ ਨੂੰ। ਤੇ ਬਾਕੀ ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰਾ, ਬੇਦਾਗ, ਕਿਤੋਂ ਗਲਿਆ ਨਿਗਾ, ਬੈੱਡ ਸਮੇਤ ਆ, ਬੈੱਡ ਸਮੇਤ ਆ, ਪੱਤੀ ਵਾਲਾ ਬੈੱਡ ਆ, ਜਾਲੀ ਵਾਲਾ। ਤੇ ਡਿਮਾਂਡ ਰੱਖੀ ਹੋਈ ਹੈ ਟਰਾਲੇ ਦੀ, ਡਿਮਾਂਡ ਰੱਖੀ ਹੈ 1,55,000 ਰੁਪਈਆ ਡਿਮਾਂਡ ਰੱਖੀ ਆ। ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਟਰਾਲਾ ਖਰੀਦ ਸਕਦੇ ਹੋ। ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਇੱਕ ਨੈਕਸਟ ਵੀਡੀਓ ਵਿੱਚ।